ਮੇਰਾ ਨਾਮ ਭਾਈ ਵਿਕਾਸ ਆ, ਮੈਂ ਆਟੋ ਡਰਾਈਵਰ ਆ ਤੇ ਮੈਂ ਇਧਰੋਂ ਹੈਬਤਪੁਰ ਸਕੂਲੋਂ ਆ ਰਿਹਾ ਸੀਗਾ ਤੇ ਇਧਰੋਂ ਮੈਂ ਜਾਂਦਾ ਤੇ ਪਿੱਛੋਂ ਜੀਪ ਆਈ ਬਹੁਤ ਤੇਜ਼ ਆ। ਸਾਈਕਲ ਵਾਲਾ ਕੰਢੇ ਕੰਢੇ ਜਾ ਰਿਹਾ ਸੀਗਾ ਉਹਦਾ, ਉਹ ਕਿਤੇ ਤੇਜ਼ ਸੀਗੀ, ਉਹ ਕੋ ਕੰਟਰੋਲ ਨਹੀਂ ਹੋਈ, ਸਾਈਕਲ ਦੇ ਵਿੱਚ ਮਾਰ ਕੇ ਜੀਪ ਉਹ ਜਾ ਵੱਜੀ।
ਜੀ ਕਿਹੜੀ ਸਾਈਡ ਤੋਂ ਆ ਰਹੀ?
ਜੀਪ ਇਧਰੋਂ ਆਪਣੇ ਆਪਣੇ ਊਧਮ ਸਿੰਘ ਚੌਂਕ ਵੱਲੋਂ, ਤੇ ਜੀਪ ਜਾਂ ਉਹ ਕੋ ਕੰਟਰੋਲ ਨਹੀਂ ਹੋਈ, ਪਹਿਲਾਂ ਸਾਈਕਲ ਵਾਲਿਆਂ ਨੂੰ ਚੱਲ ਥੱਲੇ ਦੇਤਾ, ਦੋ ਜਣੇ ਸੀ ਸਾਈਕਲ ਤੇ, ਤੇ ਜਿਹੜਾ ਸਾਈਕਲ ਵਾਲਾ ਉਹਦਾ ਜ਼ਿਆਦਾ ਜ਼ਿਆਦਾ ਫੱਟੜ ਸੀਗਾ, ਮੂੰਹ ਚੋਂ ਖੂਨ ਨਿਕਲਦਾ ਸੀਗਾ, ਤੇ ਜੀਪ ਵਾਲੇ ਦੇ ਚਲੋ ਥੋੜੀ ਲੱਗੀ, ਪਰ ਉਹ ਜੀਪ ਉਹ ਜਾ ਪਈ ਆ ਕੱਚੇ ਰਾਹ ਤੇ। ਹਾਂਜੀ, ਅਸੀਂ ਐਂਬੂਲੈਂਸ ਨੂੰ ਕਾਲ ਕੀਤਾ, ਐਂਬੂਲੈਂਸ ਆ ਕੇ ਤੇ ਲੈ ਗਏ ਆ ਹਸਪੀਟਲ। ਹਾਂਜੀ, ਤੇ ਉਦੋਂ ਸਾਹ ਚੱਲਦੇ ਪਏ ਸੀ, ਬਾਕੀ ਹੁਣ ਪਰਮਾਤਮਾ ਦੀ ਬਖਸ਼ੇ ਜੀ।
ਹਾਂਜੀ ਬਾਈ, ਕੀ ਤੁਹਾਡਾ ਨਾਮ, ਕੀ ਘਟਨਾ ਹੋਈ?
ਤੇ ਮੇਰਾ ਨਾਮ ਡਾਕਟਰ ਜਸਵੰਤ ਸਿੰਘ। ਮੈਂ ਆਪਣੇ ਬੇਟੇ ਨੂੰ ਬੱਸ ਤੇ ਚੜਾਉਣਾ ਸੀ, ਕਾਲਜ ਜਾਣਾ ਸੀ ਉਹਨਾਂ ਨੇ, ਔਰ ਉਹ ਬੱਸ ਨਹੀਂ ਰੋਕੀ ਤਾਂ ਅਸੀਂ ਬੱਸ ਦੇ ਨਾਲ ਪਿੱਛੇ ਕਰਕੇ ਵੀ ਚੜਾਉਣ ਵਾਸਤੇ ਬੱਚੇ ਨੂੰ ਮੈਂ ਆ ਰਿਹਾ ਸੀ, ਤਾਂ ਮੰਡੀ ਦੇ ਨਜ਼ਦੀਕ ਇੱਕ ਸਾਈਕਲ ਜਿਹੜਾ ਔਰ ਇੱਕ ਆਦਮੀ ਬੁਰੀ ਤਰ੍ਹਾਂ ਇੱਕ ਗੱਡੀ ਨੇ ਰ- ਦਰੜ ਦਿੱਤਾ, ਔਰ ਜਦੋਂ ਅਸੀਂ ਦੇਖਿਆ ਤਾਂ ਬੰਦੇ ਦੀ ਹਾਲਤ ਬੜੀ ਗੰਭੀਰ ਸੀ ਔਰ ਰਾਹਗੀਰ ਬਹੁਤ ਇਕੱਠੇ ਹੋਏ ਸੀ। ਮੈਂ ਵੀ ਦੇਖਿਆ ਜਦੋਂ ਆ ਕੇ, ਔਰ ਐਂਬੂਲੈਂਸ ਨੂੰ ਫੋਨ ਕਰਕੇ ਬੁਲਾਇਆ, ਔਰ ਐਂਬੂਲੈਂਸ ਜਿਹੜੀ ਆ ਹੁਣ ਬ- ਬੰਦੇ ਨੂੰ ਅਸੀਂ ਚੱਕ ਕੇ ਉਹਨੂੰ ਗੱਡੀ 'ਚ ਭੇਜਿਆ। ਔਰ ਮੈਂ ਆਮ ਜਨਤਾ ਨੂੰ ਇਹ ਕਹਿਣਾ ਚਾਹੁੰਦਾ ਕਿ ਜਦੋਂ ਵੀ ਰੋਡ ਤੇ ਤੁਸੀਂ ਜਾਂਦੇ ਆ, ਚਾਹੇ ਉਹ ਸਾਈਕਲ ਵਾਲਾ ਹੋਵੇ, ਚਾਹੇ ਉਹ ਸਕੂਟਰ ਵਾਲਾ ਹੋਵੇ, ਔਰ ਵੱਡੀ ਗੱਡੀ ਵਾਲਾ ਜਿਹੜਾ ਉਹ ਸਲੋ ਸਪੀਡ ਤੇ ਉਹਨੂੰ ਪਾਸ ਕਰਨਾ ਚਾਹੀਦਾ, ਕਿ ਐਸੇ ਵੇਲੇ ਉਹ ਬੰਦੇ ਦੀ ਜਾਨ ਨੂੰ ਖਤਰਾ ਵੀ ਹੈ, ਜਾਨ ਵੀ ਜਾ ਸਕਦੀ ਉਹਦੀ। ਮੈਂ ਇੰਨਾ ਹੀ ਜਨਤਾ ਨੂੰ ਸੂਚਿਤ ਕਰਨਾ ਚਾਹੁੰਦਾ ਕਿ ਆਉਣ ਵਾਲੇ ਸਮੇਂ 'ਚ ਆਪਣੇ ਰਾਹਗੀਰਾਂ ਨੂੰ ਬਚਾ ਕੇ ਜ਼ਰੂਰ ਆਪਣੀਆਂ ਗੱਡੀਆਂ 'ਚ ਸਫ਼ਰ ਕਰੋ ਔਰ ਰੱਬ ਦਾ ਵੀ ਥੋੜਾ ਜਿਹਾ ਡਰ ਜ਼ਰੂਰ ਰੱਖੋ। ਧੰਨਵਾਦ।
ਮੈਂ ਡਾਕਟਰ ਅਮਿਤ ਆਨੰਦ, ਇਸ ਟਾਈਮ ਸਿਵਲ ਹਸਪੀਟਲ SultanpurLodhi 'ਚ ਪੋਸਟਡ ਹੈ। ਇੱਥੇ ਸਵੇਰੇ ਨੌਂ ਵਜੇ ਦੇ ਕਰੀਬ ਇੱਕ ਪੇਸ਼ੈਂਟ ਗੁਰਜੀਤ ਲਾਲੀ ਕਰਕੇ ਆਇਆ ਸੀ। ਉਹ ਉਹ ਜਿੱਦਾਂ ਹਿਸਟਰੀ ਦੇ ਰਿਹਾ ਸੀ ਕਿ ਉਹਦਾ ਐਕਸੀਡੈਂਟ ਹੋਇਆ ਐਚ ਪੀ ਪੈਟਰੋਲ ਪੰਪ ਦੇ ਨੇੜੇ ਤੇ ਉਹਦੇ ਸਿਰ ਤੇ ਸੱਟ ਸੀ। ਉਹਨੂੰ ਆਪਾਂ ਫਸਟ ਏਡ ਦੇ ਕੇ ਹਾਇਰ ਸੈਂਟਰ ਰੈਫਰ ਕਰ ਦਿੱਤਾ ਗਿਆ ਹੈ। ਤੇ ਇੱਕ ਪੇਸ਼ੈਂਟ ਨਿਤੀਸ਼ ਨਾਮ ਦਾ, ਉਹ- ਉਹਦੇ ਪੈਰ ਤੇ ਸੱਟ ਸੀ, ਉਹਦੀ ਉਹਨੂੰ ਸਟਿਚਿੰਗ ਕਰਕੇ ਐਡਮਿਟ ਕਰ ਲਿਆ ਗਿਆ।